ਸਮਾਣਾ ਇਲਾਕੇ ਦੇ ਵਿੱਚ ਕਿਸਾਨ ਮਟਰ ਦੀ ਕਾਸ਼ਤ ਕਰਦੇ ਹੈ। ਝੋਨੇ ਦੀ ਬਾਡੀ ਦੇ ਬਾਅਦ ਮਟਰ ਦੀ ਬਿਜਾਈ ਕੀਤੀ ਜਾਂਦੀ ਹੈ। ਕਿਸਾਨਾਂ ਨੇ ਕਿਹਾ ਹੈ ਵੀ ਜਿਹੜਾ ਮੌਸਮ ਦਾ ਪਰਿਵਰਤਨ ਹੋ ਰਿਹਾ ਹੈ, ਉਸ ਦੇ ਨਾਲ ਫਸਲਾਂ ਵੀ ਪ੍ਰਭਾਵਿਤ ਹੋ ਰਹੀਆਂ। ਖਾਸ ਕਰ ਜਿਹੜੀ ਇਸ ਟਾਈਮ ਮਟਰ ਦੀ ਕਾਸ਼ਤ ਕਰ ਰਹੇ ਕਿਸਾਨ, ਉਹਨਾਂ ਨੂੰ ਕਈ ਥਾਂ ਤੇ ਕਈ ਕਈ ਸਾਲਾਂ ਲਗਾਤਾਰ ਉਸ ਜ਼ਮੀਨ ਤੇ ਮਟਰ ਦੀ ਕਾਸ਼ਤ ਕਰਦੇ ਹੈ ਔਰ ਮੌਸਮ ਬਦਲ ਰਿਹਾ ਹੈ ਤੇ ਮੌਸਮ ਬਦਲਣ ਦਾ ਨੁਕਸਾਨ ਫਸਲਾਂ ਨੂੰ ਕਈ ਤਰ੍ਹਾਂ ਕੀ ਬਿਮਾਰੀਆਂ ਵੀ ਲੱਗ ਰਹੀਆਂ, ਜਿਸ ਦੇ ਨਾਲ ਇਹਨਾਂ ਨੂੰ ਇਹ ਚਿੰਤਾ ਹੈ ਵੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਮਾਰੀ ਨਹੀਂ ਹਟੀ ਤਾਂ ਮਟਰ ਦੀ ਫਸਲ ਨੂੰ ਨੁਕਸਾਨ ਵੀ ਹੋਵੇਗਾ ਔਰ ਫਸਲ ਲੇਟ ਵੀ ਹੋਵੇਗੀ, ਕਿਉਂਕਿ ਜਿਹੜੀ ਦਸੰਬਰ ਦੇ ਵਿੱਚ ਫਸਲ ਆ ਜਾਂਦੀ ਹੈ, ਹੋ ਸਕਦਾ ਉਹ ਜਨਵਰੀ 'ਚ ਆਵੇ ਤੇ ਮਟਰ ਮਹਿੰਗੀ ਵੀ ਹੋ ਸਕਦੀ ਹੈ। ਉਪਭੋਗਤਾ ਨੂੰ ਮਹਿੰਗੀ ਫਸਲ ਵੀ ਖਰੀਦਣੀ ਪਵੇਗੀ ਮਟਰ ਦੀ ਕਾਸ਼ਤ ਦੀ। ਖੇਤੀਬਾੜੀ ਅਧਿਕਾਰੀ ਸਮਾਣਾ, ਜਿਨ੍ਹਾਂ ਨੇ ਵਿਸਤਾਰ ਨਾਲ ਦੱਸਿਆ ਕਿ ਜਿਹੜੀ ਕਣਕ ਦੀ ਕਾਸ਼ਤ ਬਿਜਾਈ ਕੀਤੀ ਹੈ ਕਿਸਾਨਾਂ ਨੇ, ਜਿਸ ਤਰ੍ਹਾਂ ਕਿਸਾਨਾਂ ਦੀ ਸ਼ਿਕਾਇਤਾਂ ਆ ਰਹੀਆਂ ਲਗਾਤਾਰ ਵੀ ਸੁੰਡੀ ਦਾ ਹਮਲਾ ਹੋਇਆ, ਕਿਉਂਕਿ ਅਭੀ ਤੋਂ ਕਣਕ ਤੁਸੀਂ ਦੇਖ ਰਹੇ ਹੋ ਥੋੜ੍ਹੀ ਥੋੜ੍ਹੀ ਬਾਹਰ ਆਈ ਹੈ ਜ਼ਮੀਨ ਤੋਂ, ਲੇਕਿਨ ਮੌਸਮ ਜਿਹੜਾ ਇੱਕਦਮ ਤਬਦੀਲ ਹੋ ਰਿਹਾ ਪੰਜਾਬ ਦਾ, ਉਹਦੇ ਨਾਲ ਫਸਲਾਂ ਵੀ ਪ੍ਰਭਾਵਿਤ ਹੋਣੀ ਹੈ, ਉਸ ਦੇ ਹੀ ਕਾਰਨ ਹੈ। ਲੇਕਿਨ ਕਿਸਾਨਾਂ ਨੂੰ ਵੀ ਖੇਤੀਬਾੜੀ ਮਾਹਰਾਂ ਦੀ ਸਲਾਹ ਦੇ ਨਾਲ ਹੀ ਦਵਾਈਆਂ ਦਾ ਛਿੜਕਾਅ ਤੇ ਪਾਣੀ ਖੇਤਾਂ ਨੂੰ ਲਾਉਣਾ ਚਾਹੀਦਾ ਤਾਂ ਕਿ ਔਰ ਜ਼ਿਆਦਾ ਨੁਕਸਾਨ ਕਿਸ ਤਰ੍ਹਾਂ ਕਿਸਾਨ ਨੂੰ ਨਾ ਉਠਾਉਣਾ ਪਵੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਨਿਊਜ਼ ਅਠਾਰਾਂ ਪੰਜਾਬ, ਸਮਾਣਾ।
ਇੱਕ ਲਾਈਨ ਆਪਾਂ ਹੋਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News. ਕਿਸਾਨ ਖੜੇ ਹੈ ਜਿਹੜੇ ਮਟਰ ਦੀ ਕਾਸ਼ਤ ਕਰਦੇ ਹੈ, ਗੱਲਬਾਤ ਕਰਦੇ ਹੈ ਕਿੰਨੀ ਕੁ ਬਿਜਾਈ ਹੁਣ ਤੱਕ ਸਮਾਣਾ ਇਲਾਕੇ ਦੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਹੋ ਚੁੱਕੀ ਹੈ ਔਰ ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਮੌਸਮ ਦਾ ਕਿਸ ਤਰ੍ਹਾਂ ਹੈ?
ਫਸਲ ਦੇ ਫਾਇਦੇਮੰਦ ਜੀ, ਪਰ ਐਰਕੀ ਉਹ ਨੁਕਸਾਨ ਹੋਣ ਨਾਲ ਦੂਜਾ ਵਾਇਰਸ ਆ ਗਈ, ਵਾਇਰਸ ਨਾਲ ਬੂਟੇ ਥੱਲੇ ਸੁੱਕਣ ਲੱਗ ਗਏ, ਉਹਦੇ ਨਾਲ ਨੁਕਸਾਨ ਕਾਫੀ ਲੱਗਣ ਲੱਗ ਗਿਆ ਜੀ।
ਨਹੀਂ, ਹੁਣ ਮਟਰ ਨੂੰ ਕੋਈ ਲੱਗ ਰਿਹਾ ਵਾਇਰਸ?
ਹਾਂਜੀ, ਪਰਸੋਂ ਦਾ ਨੁਕਸਾਨ ਹੋਣ ਲੱਗਾ, ਮਟਰ ਸਾਰੇ ਵਾਇਰਸ ਨਾਲ ਥੱਲੇ ਬੂਟੇ ਸੁੱਕਣ ਲੱਗ
ਕਿਸ ਤਰ੍ਹਾਂ ਦਾ ਵਾਇਰਸ ਹੈ?
ਗਏ। ਇਹ ਥੱਲੇ ਬੂਟੇ ਸੁੱਕਣੇ ਸ਼ੁਰੂ ਹੋ ਜਾਂਦੇ ਜੀ।
ਕਿਹੜਾ ਦਵਾਈ ਪਾਣੀ ਪੈ ਰਹੀ ਹੈ?
ਖੇ ਦਵਾਈ ਪਾ ਰਹੇ ਆ, ਬਾਕੀ ਨਵੀਆਂ ਪੈਲੀਆਂ 'ਚ ਬਚਾਅ ਵਾ, ਜਿਹੜੀਆਂ ਪੈਲੀਆਂ ਪੁਰਾਣੀਆਂ ਲਗਾਤਾਰ ਬੀਜਦੇ ਆਉਂਦੇ ਆ ਉਹ 'ਚ ਨੁਕਸਾਨ ਜ਼ਿਆਦਾ ਹੁੰਦਾ।
ਜੀ ਸਿੰਘ ਜੀ।
ਹਾਂ, ਤੁਸੀਂ ਮਟਰ ਦੀ ਕਾਸ਼ਤ ਕਰਦੇ ਹੋ?
ਹਾਂਜੀ, ਕਰਦੇ ਤੀਹ ਕੁ ਸਾਲ ਤੋਂ ਕਰਦੇ ਆ ਰਹੇ ਹਾਂ ਜੀ।
ਹਾਂ, ਤੁਸੀਂ ਲੰਬੇ ਟਾਈਮ ਤੋਂ ਕਰ ਰਹੇ ਹੋ।
ਹਾਂਜੀ ਹਾਂਜੀ
ਤੇ ਮਟਰ ਦੇ ਅਰ- ਇਹ ਜਿਹੜੀ ਫਸਲ ਦੀ ਬਿਜਾਈ ਹੈ, ਔਰ ਸਬਜ਼ੀਆਂ ਬੀਜਦੇ ਹੋ ਤੁਸੀਂ ਕੋਈ?
ਹਾਂਜੀ, ਬੀਜਦੇ ਆ, ਜਿਵੇਂ ਟਿੰਡਾ ਹੋ ਗਿਆ ਜੀ, ਜਵੈਣ ਹੋ ਗਈ ਜੀ। ਪਹਿਲਾਂ ਖਰਬੂਜੇ ਵੀ ਲਾਉਂਦੇ ਰਹੇ, ਹੁਣ ਮਟਰ ਬਾਅਦ ਜਵੈਣ ਹੀ ਚੱਲਦੀ ਆ ਹੁਣ ਹੁਣ ਹਾਂਜੀ ਹਾਂਜੀ, ਪਿਛਲੇ ਸਾਲ ਵੀ ਕੀਤੀ ਐ, ਵੀ ਵੀ ਹੈਗੀ ਆ ਜੀ।
ਇਸ ਟਾਈਮ ਅਜਵਾਇਣ ਵੀ ਬਿਜਾਈ ਕੀਤੀ ਹੈ? ਆ ਮਟਰ ਤੇ ਅਜਵਾਇਣ ਕਿੰਨੀ ਕੁ ਬੀਜੀ ਹੋਣੀ?
ਮੈਂ ਆਪਣੇ ਜੀ ਅਠਾਰਾਂ ਏਕੜ ਬੀਜੇ ਜੀ।
ਅਠਾਰਾਂ ਏਕੜ।
ਬਾਕੀ ਯਾਰ ਕਿ ਸਮੇਂ ਦੇ ਖੁਸ਼ਕੀ ਨਾਲ ਨੁਕਸਾਨ ਦੇ ਚਾਂਸ ਹੈਗੇ ਆ।
ਜਿਸ ਤਰ੍ਹਾਂ ਮੌਸਮ ਮਤਲਬ ਇਹ ਮੌਸਮ ਦੇ ਵਿੱਚ ਜਿਹੜਾ ਪਰਿਵ- ਪਰਿਵਰਤਨ ਹੋ ਰਿਹਾ ਹੈ, ਤੇ ਇਸ ਦੇ ਨਾਲ ਫਸਲਾਂ ਨੂੰ ਕੋਈ ਨੁਕਸਾਨ ਹੋ ਹੈ?
ਹਾਂਜੀ, ਖੁਸ਼ਕ ਸਮਾਂ ਹੈ। ਹਾਂਜੀ ਹਾਂਜੀ, ਹੈਗਾ ਹੀ ਹੈ, ਸਬਜ਼ੀ ਨੂੰ ਹੈਗਾ ਸਭ ਤੋਂ ਜ਼ਿਆਦਾ ਹੈ।
ਹੂੰ
ਕਿਉਂ ਇੱਕ ਤਾਂ ਖੇੜੇ ਦਾ ਰੋਗ ਬਹੁਤ ਪੈ ਰਿਹਾ, ਉਹ ਕੁਝ ਪੁਰਾਣੀਆਂ ਪੈਲੀਆਂ ਕਰਕੇ ਲਾ ਲਓ, ਕੁਝ ਸਮੇਂ ਦੇ ਲਾ ਲਓ ਅਸਾਰ ਲਾ ਲਓ, ਕੁਝ ਅੱਗਣ ਕਾਰਨ ਲੱਗਣ ਕਾਰਨ ਵੀ ਹੋ ਸਕਦਾ ਹੈ।
ਅੱਗ ਨਾ ਲੱਗਣ ਕਰਕੇ ਵਾਇਰਸ ਜ਼ਿਆਦਾ।
ਹਾਂਜੀ।
ਅੱਗ ਅੱਗ ਲਾਈ ਹੈ ਕਿ ਨਹੀਂ ਲਾਈ ਲੋਕਾਂ ਨੇ?
ਬਹੁਤ ਘੱਟ ਚਾਂਸ ਹੈ ਐਤਕੀ, ਮੇਰੇ ਹਿਸਾਬ ਨਾਲ ਦਸ ਕੁ ਪਰਸੈਂਟ ਲੱਗੀ ਹੈ, ਦਸ ਕੁ ਪਰਸੈਂਟ, ਬਾਕੀ
ਘੱਟ ਲੱਗੀ ਅੱਗ ਜੀ।
ਆਪਣੇ।
ਜ਼ਿਆਦਾ ਪੰਡਾਂ ਹੀ ਵੱਜੀ ਹੈ ਜੀ।
ਹੂੰ ਅੱਛਾ,
ਹਾਂਜੀ।
ਤੇ ਮੌਸਮ ਵਾਸਤੇ ਤਾਂ ਅੱਗ ਬਹੁਤ
ਹਾਂਜੀ।
ਜੇ ਅੱਗ ਲਾਉਂਦੇ ਸੀ ਤਾਂ ਉਹਦੇ ਨਾਲ ਫਿਰ
ਕਬਾੜ ਘੱਟ ਉੱਗਦਾ, ਵਾਇਰਸ ਨਹੀਂ ਆਉਂਦਾ।
ਅੱਗ ਨਾ ਵੀ ਕੁੱਲ ਮਿਲਾ ਕੇ ਸਾਰੇ ਪਾਸੇ ਜ਼ਿਮੀਂਦਾਰ ਫਸਿਆ ਹੋਇਆ, ਕਿਉਂ ਸਾਧਨ ਹੈ ਨਹੀਂ, ਮਜਬੂਰੀ ਸਾਡੀ ਆ।
ਮਜਬੂਰੀ।
ਹੁਣ ਪੰਡਾਂ ਅਸੀਂ ਬੰਨੀਆਂ, ਪਰ ਸਾਡਾ ਨੁਕਸਾਨ ਬਹੁਤ ਉਹ 'ਚ ਵੀ ਜ਼ਿਆਦਾ, ਕਿਉਂ ਇੱਕ ਤੇ ਸਾਡੀਆਂ ਪੈਲੀਆਂ ਦੇ ਬਿਜਾਈ ਲੇਟ ਹੋ ਗਈ, ਕੁਝ ਸਾਡੇ ਪੈਲੀਆਂ ਖੁਸ਼ਕ ਹੋ ਗਈਆਂ।
ਹੂੰ
ਹਾਂਜੀ, ਪੰਡਾਂ ਨੇ।
ਹੁਣ ਕੋਈ ਬਿਮਾਰੀ ਵੀ ਲੱਗੀ ਹੈ ਮਟਰ ਨੂੰ?
ਹਾਂਜੀ, ਫੁੱਲ ਬਿਮਾਰੀ ਲੱਗੀ ਆ ਇਸ ਟਾਈਮ।
ਅੱਛਾ,
ਹਾਂਜੀ, ਹੁਣ ਤਕਰੀਬਨ ਅਸੀਂ ਸਪਰੇਆਂ ਦਾ ਜ਼ੋਰ ਕਰ ਰਹੇ ਹਾਂ, ਹੋਰ ਕੋਈ ਇਸ ਟਾਈਮ ਹੱਲ ਨਹੀਂ ਹੈਗਾ ਜੀ।
ਇੱਥੇ ਸਾਡੇ ਹੀਰਾ ਸਿੰਘ ਜੀ ਵੀ ਖੜੇ ਹੈ। ਹੀਰਾ ਸਿੰਘ ਜੀ, ਤੁਸੀਂ ਕੀ ਕਹੋਗੇ, ਇਲਾਕਾ ਜਿਹੜਾ ਮਟਰ ਦੀ ਕਾਸ਼ਤ ਕਰਦਾ, ਖਾਸ ਸਬਜ਼ੀਆਂ ਬੀਜਦੇ ਲੋਕ,
ਅ, ਸਾਡੇ ਏਰੀਏ ਦੇ ਵਿੱਚ ਸਬਜ਼ੀ ਬਹੁਤ ਜ਼ਿਆਦਾ ਬੀਜੀ ਜਾਂਦੀ ਹੈ ਔਰ ਮੈਂ ਮਹਿਸੂਸ ਕਰਦਾ ਕਿ ਇਹ ਜਿਹੜੇ ਸ- ਆਪਣੀ ਹਿੰਮਤ ਨਾਲ ਹੀ ਆਪਣੀ ਸ- ਜਿਹੜੀ ਅ, ਸਬਜ਼ੀ ਦੀ ਖੇਤੀ ਕਰ ਰਹੇ ਨੇ। ਸਰਕਾਰ ਨੂੰ ਚਾਹੀਦਾ ਹੈ ਕਿ ਇੱਥੇ ਕੈਂਪ ਲਗਾਏ, ਇੱਥੇ ਉਚੇਚੇ ਤੌਰ ਤੇ ਖੇਤੀਬਾੜੀ ਦਫ਼ਤਰ ਦਾ ਹਫਤੇ ਜਾਂ ਦਸ ਦਿਨ ਜਾਂ ਪੰਦਰਾਂ ਬਾਅਦ, ਔਰ ਖਾਸ ਕਰਕੇ ਬਾਗਬਾਨੀ ਵਾਲੇ ਵੀ ਅ, ਗੇੜਾ ਮਾਰਨ।
ਬਾਗਬਾਨੀ ਵਾਲਾ,
ਔਰ ਮੈਂ ਮਹਿਸੂਸ ਕਰਦਾ ਵੀ ਜਿਵੇਂ ਪਿੱਛੇ ਕਿਸਾਨ ਦਾ ਆ ਹੁਣੇ ਹੁਣੇ ਜ਼ਿਕਰ ਕਰ ਰਹੇ ਸੀ ਵੀ ਪਰਾਲੀ ਚੁੱਕੀ ਨਹੀਂ ਗਈ, ਪਰਾਲੀ ਚੁੱਕਣ ਦਾ ਵੀ ਖਰਚਾ ਪਿਆ, ਪਰਾਲੀ ਕਰਕੇ ਫਸਲ ਵੀ ਲੇਟ ਹੋਈ ਔਰ ਜਿਹੜੀ ਫਸਲ ਦੀ ਬਿਜਾਈ ਲੇਟ ਹੋਣ ਕਰਕੇ ਕਿਸਾਨੀ ਨੂੰ ਨੁਕਸਾਨ ਹੋਇਆ ਔਰ ਆ ਜਿਹੜੇ ਬਿਮਾਰੀਆਂ ਲੱਗ ਰਹੀਆਂ ਨੇ ਉਹਦਾ ਵੀ ਇਹੀ ਕਾਰਨ ਹੈ। ਦੂਜੀ ਗੱਲ ਇਹ ਹੈ ਵੀ ਮੈਂ ਸਮਝਣਾ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਇਹਨਾਂ ਦੇ ਸਬਜ਼ੀ ਦੇ ਕੰਮ 'ਚ ਬੜਾ ਵੱਡਾ ਨੁਕਸਾਨ ਹੋ ਜਾਂਦਾ ਹੈ। ਪਿੱਛੇ ਤੁਸੀਂ ਇੱਕ ਵਾਰੀ ਵਾਈਟ ਵੀ ਲੈ ਕੇ ਗਏ ਸੀ ਉਹ ਗ- ਗੁਲਾਬ ਸਿੰਘ ਦੀ ਪੈਲੀ ਦੀ ਵੀ ਟਮਾਟਰ ਦੀ ਵਾਈਟ ਲੈ ਗਏ ਸੀ।
ਟਮਾਟਰ ਦਾ
ਇਹਨਾਂ ਨੂੰ ਘੱਟੋ ਘੱਟ ਇੰਸ਼ੋਰੈਂਸ ਤਾਂ ਕਲੇਮ ਹੋਵੇ ਨਾ ਜੇ ਕੋਈ ਨੁਕਸਾਨ ਹੋ ਗਿਆ ਹੈ। ਇਹਨਾਂ ਨੂੰ ਕੋਈ ਕਿਸੇ ਕਿਸਮ ਦੀ ਸਰਕਾਰ ਤੋਂ ਸਹੂਲਤ ਨਹੀਂ ਮਿਲਦੀ ਤੇ ਫਿਰ ਕਿਸਾਨ ਜਿਹੜਾ ਹੈ।
ਜਿਹੜੇ ਸਬਜ਼ੀ ਦੀ ਕਾਸ਼ਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਹੁਣ ਕਿਸਾਨਾਂ ਵਾਸਤੇ?
ਮੈਂ ਸਬਜ਼ੀ ਦੀ ਕਾਸ਼ਤ ਜਿਹੜੇ ਕਰਦੇ ਨੇ ਉਹਨਾਂ ਵਾਸਤੇ ਉਚੇਚੇ ਤੌਰ ਤੇ ਚਾਹੂੰਗਾ ਵੀ ਕੈਂਪ ਲਗਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏ ਔਰ ਜਦੋਂ ਵੀ ਉਹ ਕਹਿੰਦੇ ਨੇ ਵੀ ਇੱਥੇ ਅ, ਜਿਵੇਂ ਹੁਣ ਇਸ ਟਾਈਮ ਬਿਮਾਰੀ ਪਈ ਹੈ, ਇਮੀਡੀਏਟ ਆ ਕੇ ਡਿਪਾਰਟਮੈਂਟ ਜਿਹੜਾ ਹੈ ਉਹਨਾਂ ਦਾ ਧਿਆਨ ਕਰਕੇ ਉਹਨਾਂ ਦੀ ਜਿਹੜੀ ਫਸਲੀ ਬਦਲਾਅ ਤਾਂ ਲੋਕ ਕਰ ਰਹੇ ਨੇ ਉਹਦੇ 'ਚ ਮਦਦ ਕਰੇ।
ਬੀਮੇ, ਫਸਲ ਦਾ ਬੀਮਾ ਤੇ ਬੀਮੇ ਦੀ ਵੀ ਮੰਗ ਕਰੋਗੇ ਫਸਲੀ ਬੀਮਾ?
ਮੈਂ ਉਚੇਚੇ ਤੌਰ ਤੇ ਪਹਿਲਾਂ ਵੀ ਮੰਗ ਕੀਤੀ ਹੈ, ਹੁਣ ਫਿਰ ਦੁਬਾਰਾ ਮੈਂ ਗੁਜ਼ਾਰਿਸ਼ ਕਰਾਂਗਾ ਕਿ ਸਰਕਾਰ ਸਬਜ਼ੀ ਦੀ ਕਾਸ਼ਤ ਕਰਨ ਵਾਲਿਆਂ ਦਾ ਪਰਸਨਲ ਬੀਮਾ ਵੀ ਕਰਾਏ ਤੇ ਖਾਸ ਕਰਕੇ ਫਸਲਾਂ ਦਾ ਬੀਮਾ ਵੀ ਉਹਨਾਂ ਨੂੰ ਦਿੱਤਾ ਜਾਏ।
ਠੀਕ ਹੈ।
ਮੇਰਾ ਨਾਮ ਗੁਲਾਬ ਸਿੰਘ ਹੈ ਜੀ,
ਗੁਲਾਬ ਸਿੰਘ ਜੀ, ਕਿਹੜਾ ਪਿੰਡ ਹੈ?
ਫਤਿਹਪੁਰ ਜੀ।
ਹਾਂ, ਕਿਹੜੀ ਕਿਹੜੀ ਕਾਸ਼ਤ ਕਰਦੇ ਹੋ ਤੁਸੀਂ?
ਆਪਾਂ ਜੀ ਮਟਰ ਲਾਏ ਨੇ ਜੀ, ਕਣਕ ਬੀਜੀ ਹੈ ਜੀ।
ਹੂੰ ਕਣਕ ਕਿੰਨੀ, ਮਟਰ ਕਿੰਨੀ ਕੁ ਬੀਜੀ ਹੈ?
ਮਟਰ ਨੇ ਮੇਰੇ ਪੰਜ ਕਿੱਲੇ ਨੇ ਜੀ।
ਆਪਣੇ ਏਰੀਏ ਦੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮਟਰ ਦੀ ਕਾਸ਼ਤ ਜ਼ਿਆਦਾ ਹੁੰਦੀ ਹੈ?
ਮਟਰ ਸਾਰੇ ਕਾਕੜਾ, ਰਾਈ ਮਾਜਰਾ, ਟੋਡਰਪੁਰ ਜੀ, ਦੁੱਲੜਾ ਜੀ ਅਤੇ ਲੋਛੀ ਏਰੀਆ ਜੀ, ਸਭ ਤੋਂ ਜ਼ਿਆਦਾ ਕਾਸ਼ਤ ਹੁੰਦੀ ਹੈ।
ਹੂੰ ਕਿੰਨੇ ਕੁ ਏਰੀਏ ਵੀ, ਕਿੰਨੇ ਜ਼ਮੀਨ ਹੋ ਹੈਕਟਰ 'ਚ ਹੋਣੇ?
ਐਤਕੀ ਫਤਿਹਪੁਰ 'ਤੇ ਹੈਗਾ ਤਿੰਨ ਸੌ ਕਿੱਲੇ ਜੀ, ਬਾਕੀ ਸਾਰੇ ਹਰੇਕ ਪਿੰਡ ਤਿੰਨ ਸੌ ਚਾਰ ਸੌ ਕਿੱਲੇ ਲੱਗਦਾ ਪਿਆ ਜੀ।
ਹੂੰ ਹੂੰ ਤੇ ਜਿਹੜਾ ਮੌਸਮ ਬਦਲ ਰਿਹਾ, ਮੌਸਮ ਦਾ ਕਿੰਨਾ ਪ੍ਰਭਾਵ ਪਿਆ?
ਹਾਂਜੀ ਹਾਂਜੀ। ਮੌਸਮ ਨਾਲ ਤਾਂ ਬਹੁਤ ਜ਼ਿਆਦਾ ਪ੍ਰਭਾਵ ਪੈ ਗਿਆ ਜੀ।
ਕੀ?
ਇਹਨਾਂ ਨਾਲ ਇੱਕ ਤਾਂ ਗਰਮੈਸ਼ ਪੈ ਗਈ ਫਿਰ ਦੁਬਾਰਾ ਜੀ, ਗਰਮੈਸ਼ ਪੈਣ ਨਾਲ ਬੂਟਾ ਨਿੱਕਾ ਨਿੱਕਾ ਹੋ ਕੇ ਇੱਕ ਫਲੀ ਲੱਗੀ ਹੈ ਅਤੇ ਉਹ ਸੁੱਕ ਗਿਆ ਬੂਟਾ ਜੀ।
ਹੂੰ ਹੂੰ ਕੋਈ ਬਿਮਾਰੀ ਵੀ ਲੱਗੀ ਹੈ?
ਬਿਮਾਰੀ ਸੁੰਡੀ ਪਈ ਥੱਲੇ, ਉਹ ਖੇੜਾ ਪੈ ਗਿਆ ਇਹਨੂੰ, ਜਿਹਨੂੰ ਆਪਾਂ ਬੁੱਝ ਕਹਿ ਦਿੰਦੇ ਹਾਂ ਜੀ, ਉਹ ਪੈ ਗਿਆ ਜੀ।
ਹੂੰ ਹੂੰ ਉਹਦੇ ਨਾਲ ਕੀ ਨੁਕਸਾਨ ਹੋਗਾ ਮਟਰ ਦਾ?
ਉਹਨਾਂ ਨੂੰ ਮਟਰ ਦੇ ਦਸ ਨਿਕਲਦਾ ਕੋਈ ਦਸ ਕੁ ਮਿੰਟ ਜਾਂ ਬਾਰਾਂ ਕੁ ਮਿੰਟ ਨਿਕਲੇਗਾ ਜੀ, ਝਾੜ ਘਟੇਗਾ।
ਝਾੜ ਘਟੇਗਾ।
ਹਾਂਜੀ। ਦੂਜੀ ਗੱਲ ਜਿਹੜੀ ਆਪਾਂ ਪਰਾਲੀ ਚੁਕਾਉਂਦੇ ਹਾਂ ਜੀ, ਉਹਨਾਂ ਸਾਰੀ ਗੱਠਾ ਵੱਜਦੇ ਕੋਈ ਨਹੀਂ ਜੀ, ਥੱਲੇ ਰਹਿ ਜਾਂਦਾ ਫੂਸ। ਉਹ ਫੂਸ ਥੱਲੇ ਰਹਿਣ ਨਾਲ ਨਾ ਉਹ ਪੋਲੀ ਰਹਿਣ ਦੀ ਪੈਲੀ, ਉਹਨਾਂ ਸੁੰਡੀ ਪੈ ਜਾਂਦੀ ਥੱਲੇ ਜੜ੍ਹਾਂ ਜੀ, ਉਹ ਫਰਕ ਪੈ ਜਾਂਦਾ ਜੀ।
ਤੇ ਮੌਸਮ ਬਦਲਣ ਦਾ ਫਰਕ ਹੈ ਸਰ? ਮੌਸਮ ਬਦਲ ਮੌਸਮ ਬਦਲਣ ਦਾ
ਮੌਸਮ ਨਾਲ ਤੇ ਪਰਾਲੀ ਨਾਲ ਦੋਵਾਂ ਨਾਲ ਹੀ ਜੀ। ਹੁਣ ਹੁਣ ਜੇ ਹੁਣ ਫਿਲਹਾਲ ਠੀਕ ਹੁਣ ਹੋ ਜੇ ਫੇਰ ਸਹੀ ਹੋ ਜੇ, ਹਾਂ ਹਾਂ ਫੇਰ ਫਰਕ ਪੈ ਜਾਏਗਾ ਜੀ।
ਜੇ ਠੰਡ ਹੋ ਜੇ ਠੰਡ ਹੋ ਜਾਏਗੀ ਠੀਕ ਹੈ,
ਤੇ ਕਣਕ ਨੂੰ ਨੁਕਸਾਨ ਹੈਗਾ ਜੀ ਇਹਦਾ।
ਕਣਕ ਨੂੰ ਵੀ ਨੁਕਸਾਨ ਇਹ ਜਿਹੜਾ ਮੌਸਮ ਬਦਲ ਰਿਹਾ।
ਹਾਂ, ਕਣਕ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਜਿਵੇਂ ਮੌਸਮ ਜੇ ਨਾ ਬਦਲਿਆ ਜੀ, ਕਣਕ ਵੀ ਨਿੱਕੀ ਨਿੱਕੀ ਛੱਟੀ ਕੱਢ ਜੂ, ਵੱਡੀ ਹੋ ਕੇ ਨਿਸਰ ਜੇ ਟਾਈਮ ਨਾਲ ਹੀ ਇਹ ਵੀ ਜੀ। ਇਹਨੇ ਬੂਟਾ ਨਹੀਂ ਕਰਨਾ ਜੀ।
ਠੀਕ।
ਹਾਂਜੀ ਹਾਂਜੀ ਕੋਈ ਕਣਕ ਵੀ ਜਿਹੜੀ ਫੂਸ ਥੱਲੇ ਰਹਿ ਜਾਂਦਾ, ਉਹ ਥੱਲੇ ਰਹਿ ਕੇ ਜਿਹੜਾ ਪੋਲੀਆਂ ਉਹ ਸੁੰਡੀ ਪੈਣ ਦੀ ਉਹਨੂੰ ਵੀ ਜੀ।
ਕਣਕ ਨੂੰ ਵੀ।
ਹਾਂਜੀ ਹਾਂਜੀ।
ਠੀਕ ਹੈ।
ਅਮ ਮੇਰਾ ਨਾਮ ਨਵਪ੍ਰੀਤ ਸਿੰਘ ਹੈ ਜੀ, ਪਿੰਡ ਫਤਿਹਪੁਰ।
ਹਾਂ ਲਵਪ੍ਰੀਤ, ਹਾਂ, ਕਿੰਨੇ ਕੇ ਏਰੀਆ ਹੈ, ਕਿਹੜੇ ਕਿਹੜੇ ਪਿੰਡ ਹੈ ਜਿੱਥੇ ਮਟਰ ਦੀ ਕਾਸ਼ਤ ਹੋ ਰਹੀ ਹੈ?
ਤਕਰੀਬਨ ਸਮਾਣੇ 'ਚ ਤਾਂ ਆਪਣੇ ਫਤਿਹਪੁਰ, ਟੋਡਰਪੁਰ, ਜਿੰਨੇ ਵੀ ਸਮਾਣੇ ਦੇ ਨੇੜੇ ਤੇੜੇ ਜਿੰਨੇ ਵੀ ਪਿੰਡ ਹੈ ਜੀ, ਤਾਂ ਮਟਰ ਦੀ ਬਿਜਾਈ ਆਪਣੇ ਜ਼ਿਆਦਾ ਹੈ ਜੀ।
ਹੂੰ
ਲਾ ਲਓ ਵੀ ਜੇ ਆਪਾਂ ਸੌ ਪਰਸੈਂਟ ਤੋਂ ਕਹੀਏ ਤਾਂ ਸੱਤਰ ਤੋਂ ਪਝੱਤਰ ਪਰਸੈਂਟ ਮਟਰ ਹੈ ਜੀ, ਵੀਹ ਤੋਂ ਪੱਚੀ ਕਣਕ ਆ।
ਹੂੰ
ਅਤੇ ਬਾਕੀ ਕੁਝ ਹੋਰ ਸਬਜ਼ੀਆਂ ਜਿਵੇਂ ਅੱਜ ਕੱਲ੍ਹ ਹੁਣ ਚੱਪਣ ਕੱਦੂ ਚੱਲ ਰਹੇ ਆ ਜੀ।
ਹੂੰ
ਥੋੜ੍ਹੀ ਇੱਕ ਦਿੱਕਤ ਆਈ ਹੈ ਵੀ ਮਟਰ ਤਾਂ ਚਲੋ ਠੀਕ ਉੱਗ ਪਏ ਸਮੇਂ ਦੇ ਹਿਸਾਬ ਨਾਲ, ਚਲੋ ਪਹਿਲਾਂ ਗਰਮੀ ਰਹੀ ਆ, ਹੁਣ ਥੋੜ੍ਹੀ ਥੋੜ੍ਹੀ ਠੰਡ ਹੋਈ ਆ, ਪਰ ਇਸ ਟਾਈਮ ਦਾ ਜੇ ਲਾ ਲਈਏ ਵੀ ਸਵੇਰੇ ਸਵੇਰੇ ਠੰਡ ਹੁੰਦੀ ਆ, ਦੁਪਹਿਰ ਨੂੰ ਠੰਡ ਹੋਵੇ ਤਾਂ ਸਬਜ਼ੀਆਂ ਨੂੰ ਹੋਰ ਹੋਰ ਫਾਇਦੇਮੰਦ ਹੈ ਜੀ।
ਹੂੰ ਹੂੰ ਹੂੰ
ਹੁਣ ਮਤਲਬ ਚੱਪਣ ਕੱਦੂ ਚੱਲ ਰਿਹਾ ਤਾਂ ਝਾੜ ਮਤਲਬ ਘੱਟ ਆ ਹਜੇ, ਜੇ ਠੰਡ ਆ ਜਾਵੇ, ਗਰਮੀ ਜਿਹੜੀ ਦੁਪਹਿਰ ਦੀ ਆ ਉਹ ਘੱਟ ਜਾਵੇ ਤਾਂ ਜੀ ਫਿਰ।
ਔਰ ਸਬਜ਼ੀਆਂ ਕਿਹੜੀ ਕਿਹੜੀ ਬੀਜੀ ਹੋਈ ਹੈ?
ਹੋਰ ਤਾਂ ਤਕਰੀਬਨ ਆਪਣਾ ਏਰੀਆ ਮਟਰ ਹੀ ਜ਼ਿਆਦਾ ਬੀਜਦਾ ਜੀ, ਸਮਾਣਾ ਏਰੀਆ ਮਟਰ ਦਾ, ਹੋਰ ਤਾਂ ਕੋਈ ਸਬਜ਼ੀ ਹੁੰਦੀ ਨਹੀਂ ਜੀ।
ਹੂੰ
ਜੀਰੀਆਂ ਕੱਟ ਗਈਆਂ, ਹੁਣ ਕਣਕਾਂ ਬੀਜੀਆਂ ਗਈਆਂ, ਉੱਗ ਪਈਆਂ ਜੀ ਹੁਣ। ਹਾਂਜੀ।
ਤੇ ਪਾਣੀ ਦੀ, ਦਵਾਈਆਂ ਦੀ ਕਿੰਨੀ ਕੁ ਜ਼ਰੂਰਤ ਪੈਂਦੀ ਹੈ ਇਹਦੇ ਵਿੱਚ?
ਦਵਾਈਆਂ ਤਕਰੀਬਨ ਮਟਰ ਨੂੰ ਤਾਂ ਘੱਟ ਪੈਂਦੀ ਆ ਜੀ। ਹੋਰ ਆਪਾਂ ਜਿਵੇਂ ਸਬਜ਼ੀਆਂ ਲਾਈਏ, ਜਿਵੇਂ ਹੁਣ ਚੱਪਣ ਤੁਹਾਨੂੰ ਦੱਸ ਰਿਹਾ ਚੱਲ ਰਿਹਾ, ਉਹਨਾਂ ਨੂੰ ਤਾਂ ਜੀ ਹਫ਼ਤੇ ਬਾਅਦ ਸਪਰੇਅ ਕਰਨੀ ਪੈਂਦੀ ਆ।
ਹੂੰ
ਬਾਕੀ ਪਾਣੀ ਦਾ ਤਾਂ ਪੂਰਾ ਆਈ ਜਾਂਦਾ ਕੰਮ, ਪਾਣੀ ਦੀ ਕੋਈ ਦਿੱਕਤ ਨਹੀਂ ਹੈ ਜੀ।
ਨਹੀਂ, ਪਾਣੀ ਕੋਈ ਜ਼ਿਆਦਾ ਲੋੜ ਤਾਂ ਨਹੀਂ ਪੈਂਦੀ ਇਹਨਾਂ ਨੂੰ?
ਨਹੀਂ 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 ਪਾਣੀ ਤਾਂ ਜੀ ਹਫ਼ਤੇ ਦਸ ਦਿਨਾਂ ਬਾਅਦ, ਅੱਜ ਕੱਲ੍ਹ ਤਾਂ ਹੁਣ ਮੌਸਮ ਉਹ ਹੀ ਠੰਡਾ ਹੋ ਗਿਆ ਜੀ, ਕੋਈ ਖਾਸ ਗੱਲ ਨਹੀਂ ਜੀ।
ਹੂੰ ਹੂੰ ਤੁਸੀਂ
ਠੀਕ। ਫਿਰ ਤਾਂ ਜੀ ਐਂ ਹੁੰਦਾ ਕਿ ਬੱਲੇ ਬੱਲੇ ਹੋ ਜਾਂਦੀ ਹੈ ਕਿ ਆਪਾਂ ਨੂੰ ਕਣਕ ਨਾਲ ਦੁੱਗਣਾ ਕਹਿ ਲਓ ਵੀ ਆਪਾਂ ਇਨਕਮ ਕਮਾ ਸਕਦੇ ਹਾਂ ਆਪਾਂ।
ਝਾੜ। ਹੂੰ
ਬਹੁਤ ਵਧੀਆ ਚੀਜ਼ ਆ ਮਟਰ, ਨਾਲੇ ਤਾਂ ਸਮੇਂ ਦੇ ਹਿਸਾਬ ਨਾਲ ਬੰਦੇ ਕੋਲ ਆਪਣੇ ਜੇਬ ਖਰਚਾ ਹੋ ਜਾਂਦਾ। ਕਣਕ ਜਿਵੇਂ ਛੇ ਮਹੀਨੇ ਲੈ ਜਾਂਦੀ ਹੈ, ਮਟਰ ਜਲਦੀ ਆ ਜਾਂਦੇ ਆ ਜੀ।
ਇਹਦੇ ਫਸਲ ਕੇ ਪੈਸੇ ਵੀ ਨਾਲ ਮਿਲਦੇ ਨਾਲ ਦੇ ਨਾਲ ਇਹਦੇ ਮੰਡੀ 'ਚ?
ਹਾਂਜੀ ਹਾਂ, ਨਾਲ ਦੀ ਨਾਲ ਮਿਲ ਜਾਂਦੇ ਆ ਤਕਰੀਬਨ, ਕੋਈ ਵਿੱਚੋਂ ਕਈ ਵਾਰੀ ਹਫ਼ਤਾ ਖੰਡ ਵੀ ਪੈ ਜਾਂਦਾ, ਪਰ ਨਹੀਂ, ਕਣਕ ਨਾਲੋਂ ਬੈਟਰ ਹੈ ਜੀ।
ਤੋਲ ਕੇ ਕੈਸ਼। ਠੀਕ, ਬਸ ਜੀ।
ਹਾਂਜੀ।
ਕਿਆ ਕਹੋਗੇ, ਜਿਹੜੀ ਫਸਲਾਂ ਪ੍ਰਭਾਵਿਤ ਹੋ ਰਹੀਆਂ, ਮੌਸਮ ਦਾ ਅਸਰ ਹੈ ਜਾਂ ਕਿਆ ਕਹੋਗੇ?
ਦੇਖੋ, ਐਤਕੀ ਜ਼ਿਲ੍ਹਾ ਪਟਿਆਲੇ ਵਿਖੇ ਦੋ ਲੱਖ ਤੀਹ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਹੈਗਾ ਕਣਕ ਦੀ ਬਿਜਾਈ ਹੋਈ ਹੈ ਜੀ, ਤੇ ਚੱਲ ਵੀ ਰਹੀ ਹੈ। ਇੱਕ ਦੋ ਪਰਸੈਂਟ ਜਿਹੜੀ ਬਿਜਾਈ ਹਲੇ ਬਕਾਇਆ ਹੈਗੀ ਹੈ। ਇਸ ਵਾਰ ਜਿਹੜੀ ਮੌਸਮ ਦੀ ਤਬਦੀਲੀ ਤੁਸੀਂ ਦੇਖ ਰਹੇ ਹੋ ਵੀ ਅੱਜ ਵੀ ਟੈਂਪਰੇਚਰ ਜੇ ਆਪਾਂ ਮਹਿਸੂਸ ਕਰੀਏ ਇਸ ਟਾਈਮ we I think ਛੱਬੀ ਸਤਾਈ ਡਿਗਰੀ ਟੈਂਪਰੇਚਰ ਹੈ ਦਿਨ ਦਾ ਜੀ, ਜਦੋਂ ਕਿ ਇਸ ਟਾਈਮ ਟੈਂਪਰੇਚਰ ਬੜਾ ਘੱਟ ਹੋਣਾ ਚਾਹੀਦਾ ਸੀਗਾ ਕਣਕ ਦੀ ਬਿਜਾਈ ਲਈ ਤੇ ਕਣਕ ਦੀ ਵਧੀਆ ਗਰੋਥ ਲਈ ਜਿਹੜਾ ਹੈਗਾ ਟੈਂਪਰੇਚਰ ਡਾਊਨ ਹੋਣਾ ਚਾਹੀਦਾ।
ਦਿਨ ਦਾ। ਹੂੰ
ਬਟ ਜਿਹੜਾ ਐਤਕੀ ਸਪੈਨ ਉਹ ਬੜਾ ਛੋਟਾ ਰਿਹਾ ਜੀ। ਹਾਰਵੈਸਟਿੰਗ ਦੇ ਨਾਲ ਨਾਲ ਹੀ ਕਿਸਾਨ ਨੇ ਬਿਜਾਈ ਕੀਤੀ ਹੈ। ਆ ਜਿਹੜੀ ਤੁਸੀਂ ਗੁਲਾਬੀ ਸੁੰਡੀ ਦੀ ਗੱਲ ਕਰਦੇ ਹੋ, ਆਪਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਕਿਸਾਨਾਂ ਦੇ ਫੋਨਾਂ ਤੇ ਆਪਾਂ ਹਰ ਇੱਕ ਪਿੰਡ ਚੈੱਕ ਕਰਕੇ ਆਏ ਹਾਂ। ਫਤਿਹਗੜ੍ਹ ਛੰਨਾ ਮੈਂ ਖੁਦ ਗਿਆ ਸੀਗਾ ਤੇ ਜਿਹੜਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਹੀ ਹੈ ਜਿਹੜੀ ਗੁਲਾਬੀ ਸੁੰਡੀ ਹੈ, ਇਹ ਬੇਸਿਕਲੀ ਝੋਨੇ ਦੀ ਸੁੰਡੀ ਹੁੰਦੀ ਹੈ, ਬਟ ਡਾਈਪੋਜ਼ ਕੰਡੀਸ਼ਨ 'ਚ ਚਲੀ ਜਾਂਦੀ ਹੈ ਜਦੋਂ ਟੈਂਪਰੇਚਰ ਵੱਧ ਹੁੰਦਾ ਹੈ। ਐਤਕੀ ਕਿਸਾਨ ਨੇ ਹਾਰਵੈਸਟਿੰਗ ਦੇ ਨਾਲ ਦੀ ਨਾਲ ਹੀ ਬਿਜਾਈ ਕਰ ਦਿੱਤੀ ਹੈ, ਜਿਹਦੇ ਕਰਕੇ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ ਤੇ ਖੇਤਾਂ 'ਚ ਨੋ ਡਾਊਟ ਕੁਝ ਪਰਸੈਂਟ ਖੇਤਾਂ 'ਚ ਜਿਹੜੀ ਹੈਗੀ ਗੁਲਾਬੀ ਸੁੰਡੀ ਦਾ ਅਟੈਕ ਹੈਗਾ। ਤੇ ਮੇਰੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਕਿਸਾਨਾਂ ਵੱਲੋਂ ਕਣਕ ਨੂੰ ਪਾਣੀ ਲਾਇਆ ਜਾ ਸਕਦਾ ਹੈ, ਉਹ ਸੱਤ ਕਿਲੋ ਫਿਪਰੋਨਿਲ ਜਿਹੜੀ ਹੈਗੀ ਹੈ ਜੀ, ਵੀਹ ਕਿਲੋ ਮਿੱਟੀ 'ਚ ਮਿਲਾ ਕੇ ਉਹਦਾ ਛਿੱਟਾ ਦੇ ਕੇ ਨੈਕਸਟ ਡੇ ਪਾਣੀ ਪਤਲਾ ਪਤਲਾ ਪਾਣੀ ਲਾ ਕੇ ਇਹਨੂੰ ਕੰਟਰੋਲ ਕਰ ਸਕਦੇ ਹਾਂ। ਜਿੱਥੇ ਫਸਲ ਕੋਈ ਗਿਆਰਾਂ ਬਾਰਾਂ ਦਿਨ ਦੀ ਹੈ, ਉੱਥੇ ਆਪਾਂ ਪਾਣੀ ਨਹੀਂ ਦੇ ਸਕਦੇ, ਕਿਉਂਕਿ ਪਾਣੀ ਦੀ ਜਿਹੜੀ ਪਹਿਲੀ ਸਟੇਜ ਹੈ ਉਹ ਕਰਾਊਨ ਰੂਟ ਇਨੀਸ਼ੀਏਸ਼ਨ ਸੀ ਆਰ ਸਟੇਜ ਬੋਲਦੇ ਹਾਂ, ਜੇ ਕਿ ਬਾਈ ਤੇਈ ਦਿਨ ਤੋਂ ਬਾਅਦ ਬਣਦੀ ਹੈ ਫਸਲ ਨੂੰ। ਜਿੱਥੇ ਆਪਾਂ ਪਾਣੀ ਨਹੀਂ ਦੇ ਸਕਦੇ, ਉੱਥੇ ਕਲੋਰ ਐਂਟਰਾਨਿਲੀਪ੍ਰੋਲ, ਜਿਹਨੂੰ ਟੈਕਨੀਕਲ ਨੇਮ ਇਹਦਾ ਕਲੋਰ ਐਂਟਰਾਨਿਲੀਪ੍ਰੋਲ ਹੈ ਜੀ, ਬਟ ਇਹਨੂੰ ਜੇ ਆਪਾਂ ਬ੍ਰਾਂਡ ਨੇਮ ਦੇ ਤੌਰ ਤੇ ਕੋਰਾਜਿਨ ਦੇ ਨਾਂ ਤੇ ਜਾਣਾ ਜ਼ਿਆਦਾ ਜਾਣਾ ਜਾਂਦਾ ਹੈ। ਪਹਿਲਾਂ ਕੋਰਾਜਿਨ ਜਿਹੜੀ ਕਿਸੇ ਸਪੈਸੀਫਿਕ ਕੰਪਨੀ ਦਾ ਬ੍ਰਾਂਡ ਨੇਮ ਸੀਗਾ, ਬਟ ਹੁਣ ਇਹ ਪੇਟੈਂਟ ਖਤਮ ਹੋ ਗਿਆ, ਬਹੁਤ ਕੰਪਨੀਆਂ ਦੀ ਦਵਾਈ ਆ ਚੁੱਕੀ ਹੈ। ਇਹਦੀ ਆਪਾਂ ਪੰਜਾਹ ਐਮ ਐਲ ਸੌ ਲੀਟਰ ਪਾਣੀ 'ਚ ਮਿਲਾ ਕੇ ਇਹਦਾ ਸ਼ਾਮ ਵੇਲੇ ਜਿਹੜਾ ਹੈਗਾ ਸਪਰੇਅ ਕਰਕੇ ਆਪਾਂ ਕਾਬੂ ਕਰ ਸਕਦੇ।
ਅਸੀਂ ਦੇਖ ਰਹੇ ਹਾਂ ਖੇਤੀਬਾੜੀ ਅਫਸਰ ਛੁੱਟੀ ਦਾ ਦਿਨ ਹੈ, ਅੱਜ ਸੈਟਰਡੇ ਛੁੱਟੀ ਵੀ ਹੈ ਔਰ ਕੱਲ੍ਹ ਨੂੰ ਸੰਡੇ ਵੀ ਹੈ, ਲੇਕਿਨ ਦੇਖ ਰਹੇ ਹਾਂ ਖੇਤੀਬਾੜੀ ਵਿਭਾਗ ਖੇਤਾਂ 'ਚ ਨਿਰੀਖਣ ਕਰ ਰਿਹਾ ਖੇਤਾਂ ਦਾ।
ਨਹੀਂ, ਦੇਖੋ, ਇੱਕ ਤਾਂ ਐਤਕੀ ਜਿਹੜੀ ਸਟਬਲ ਮੈਨੇਜਮੈਂਟ ਹੈ, ਉਹਦੇ ਲਈ ਪ੍ਰਸ਼ਾਸਨ ਜਿਹੜਾ ਹੈਗਾ ਪੂਰਾ ਪੱਬੇ ਭਾਰ ਹੈ ਜੀ, ਤੇ ਆਪਾਂ ਵੀ ਚਾਹੁੰਦੇ ਹਾਂ ਕਿ ਵੱਧ ਘੱਟ ਤੋਂ ਘੱਟ ਜਿਹੜੀ ਹੈਗੀ ਹੈ ਜਿਹੜਾ ਅੱਗ ਦਾ ਵਾਲਾ ਸਿਸਟਮ ਹੈਗਾ ਉਹਨੂੰ ਕੰਟਰੋਲ ਕਰੀਏ। ਅੱਜ ਆਪਾਂ ਬੇਸਿਕਲੀ ਤਾਂ ਸਟਬਲ ਮੈਨੇਜਮੈਂਟ ਦੇ ਲਈ, ਤੇ ਸੈਕੰਡਲੀ ਜਿੱਥੇ ਵੀ ਕੋਈ ਕਿਸਾਨ ਵੀਰ ਦਾ ਫੋਨ ਆ ਜਾਂਦਾ, ਆਪਾਂ ਮੌਕੇ ਤੇ ਜਾ ਕੇ ਉਹਦੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿੱਥੇ ਵੀ ਕੋਈ ਕਿਸਾਨ ਕਹਿੰਦਾ ਵੀ ਮੇਰੇ ਖੇਤ 'ਚ ਆਓ, ਕਿਉਂਕਿ ਆਪਾਂ ਲਗਾਤਾਰ ਛੁੱਟੀਆਂ 'ਚ ਵੀ ਖੇਤਾਂ 'ਚ ਹੀ ਹੈ, ਤੇ ਤਾਂ ਕਰਕੇ ਆਪਾਂ
ਕਣਕ ਦੇ ਨਾਲ ਇਸ ਇਲਾਕੇ ਦੇ ਵਿੱਚ ਤਕਰੀਬਨ ਮੰਨ ਲਓ ਪੰਜ ਸੱਤ ਹਜ਼ਾਰ ਏਕੜ ਮਟਰ ਦੀ ਕਾਸ਼ਤ ਵੀ ਕੀਤੀ ਹੈ ਕਿਸਾਨਾਂ ਨੇ, ਉਹਨਾਂ ਦਾ ਵੀ ਕਹਿਣਾ ਹੈ ਵੀ ਇਹੀ ਸੁੰਡੀ ਦਾ ਹਮਲਾ ਉਸ 'ਤੇ ਵੀ।
ਜੇ ਗੁਲਾਬੀ ਸੁੰਡੀ ਕਿਤੇ ਹੈਗੀ ਹੈ ਜੀ, ਤੇ ਸੇਮ ਦਵਾਈਆਂ ਜਿਹੜੀ ਮੈਂ ਤੁਹਾਨੂੰ ਦੱਸੀਆਂ ਨੇ ਮਟਰ 'ਚ ਵੀ ਯੂਜ਼ ਹੋ ਸਕਦੀਆਂ, ਪਰ ਉੱਥੇ ਲਾਈਨਾਂ 'ਚ ਹੀ ਆਪਾਂ ਨੂੰ ਇਹਦੀ ਵਰਤੋਂ ਕਰਨੀ ਹੈ।
ਹੂੰ
ਤੇ ਇਹਦੇ ਲਈ ਬੇਸਿਕਲੀ ਬਾਗਬਾਨੀ ਵਿਭਾਗ ਹੈਗਾ, ਡਾਕਟਰ ਦਿਲਪ੍ਰੀਤ ਜੀ ਆਪਣੇ ਇੱਥੇ ਹੈਗੇ ਨੇ ਜੀ, ਤੇ ਉਹਨਾਂ ਨਾਲ ਵੀ ਤਾਲਮੇਲ ਕੀਤਾ ਜਾ ਸਕਦਾ। ਜੇ ਕੋਈ ਕਿਸਾਨ ਮੇਰੇ ਨਾਲ ਗੱਲ ਕਰਦਾ ਤਾਂ ਮੈਂ ਉਹਨਾਂ ਨੂੰ ਡਾਕਟਰ ਦਾ ਨੰਬਰ ਦੇ ਦਿੰਦਾ ਜੀ, ਤੇ ਨੰਬਰ ਦੇ ਦਿੰਦਾ ਜੀ, ਤੇ।
ਠੀਕ ਹੈ, ਠੀਕ ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.